ਭਾਈ ਸਾਹਿਬ ਬੜੇ ਬੜੇ ਸੁੰਦਰ ਪ੍ਰਮਾਣ ਦਿੰਦੇ ਨੇ, ਅੱਜ ਦੀ ਵਿਚਾਰ ਅੰਦਰ ਸਾਨੂੰ ਬਖਸ਼ਿਸ਼ ਕਰਦੇ ਨੇ ਕਿ ਬਾਹਰ ਦਾ ਲਿਬਾਸ ਜਿੰਨਾ ਮਰਜ਼ੀ ਕੋਈ ਅੱਛਾ ਪਹਿਨ ਲਵੇ, ਦਿਖਾਵੇ ਤੌਰ ਤੇ ਭਾਵੇਂ ਉਹ ਬੜਾ ਚੰਗਾ ਚੱਲਦਾ ਵੀ ਹੋਵੇ, ਚਾਲ ਵੀ ਬੜੀ ਅੱਛੀ ਹੋਵੇ, ਰੂਪ ਰੰਗ ਵੀ ਬੜਾ ਸੁੰਦਰ ਹੋਵੇ, ਵਸਤਰ ਗਹਿਣੇ ਵੀ ਬੜੇ ਚੰਗੇ ਪਹਿਨੇ ਹੋਣ, ਭਾਈ ਸਾਹਿਬ ਕਹਿੰਦੇ ਜੇਕਰ ਫਲ ਨਹੀਂ ਜੀਵਨ ਨੂੰ ਲੱਗਾ, ਉਹ ਕੋਈ ਮਾਇਨੇ ਨਹੀਂ ਰੱਖਦਾ। ਭਾਈ ਗੁਰਦਾਸ ਸਾਹਿਬ ਕਹਿੰਦੇ, ਕੋਟ ਪ੍ਰਕਾਰ ਨਾਰ ਸਾਜੇ ਜੋ ਸਿੰਗਾਰ ਚਾਰ। ਬੇਅੰਤ ਪ੍ਰਕਾਰ ਦੇ ਜਿਹੜੇ ਗਹਿਣੇ ਨੇ, ਬਸਤਰ ਨੇ, ਉਹਨਾਂ ਨੂੰ ਆਪਣੇ ਤਨ ਤੇ ਸੁੰਦਰਤਾਈ ਦੇ ਸਹਿਤ ਬੀਬੀ ਸਜਾਉਣਾ ਕਰੇ, ਆਪਣੇ ਤਨ ਨੂੰ ਸ਼ਿੰਗਾਰਾਂ ਨਾਲ ਸਜਾਵੇ, ਵਸਤਰਾਂ ਦੇ ਨਾਲ, ਗਹਿਣਿਆਂ ਦੇ ਨਾਲ ਸਜਾ ਲਵੇ। ਜਿਸ ਤਰ੍ਹਾਂ ਬੀਬੀ ਸੁਹਾਗਵਤੀ ਹੁੰਦੀ ਏ, ਉਹਦੇ ਨਾਲੋਂ ਵੀ ਜੇ ਵੱਧ ਕੇ ਆਪਣੇ ਤਨ ਨੂੰ ਸ਼ਿੰਗਾਰ ਲਵੇ, ਸੁੰਦਰ ਬਣਾ ਲਵੇ। ਭਾਈ ਗੁਰਦਾਸ ਸਾਹਿਬ ਕਹਿੰਦੇ, ਬਿਨ ਭਰਤਾਰ ਭੇਟੇ ਸੁਤ ਨਾ ਖੁਲਾਈ ਹੈ। ਪਰ ਪਤੀ ਦੇ ਨਾਲ ਸੰਬੰਧ ਹੀ ਕੋਈ ਨਹੀਂ, ਪਤੀ ਦੇ ਨਾਲ ਔਰ ਜਾਣਕਾਰੀ ਕੋਈ ਨਹੀਂ, ਪਤੀ ਨਾਲ ਸਨੇਹੀ ਨਹੀਂ। ਕਹਿੰਦੇ ਜਿੰਨੇ ਮਰਜ਼ੀ ਉਹ ਸ਼ਿੰਗਾਰ ਕਰ ਲਵੇ, ਜਿੰਨੇ ਮਰਜ਼ੀ ਉਹ ਲਿਬਾਸ ਪਹਿਨ ਲਵੇ, ਉਹਦੇ ਜੀਵਨ ਦਾ ਫਲ ਔਲਾਦ ਉਹਨੂੰ ਕਦੇ ਪ੍ਰਾਪਤ ਨਹੀਂ ਹੋਵੇਗੀ ਜੇ ਮਾਲਕ ਨਾਲ ਨਹੀਂ ਜੁੜੀ, ਆਪਣੇ ਮਾਲਕ ਤੋਂ ਦੂਰੀ ਹੈ, ਪਤੀ ਤੋਂ ਦੂਰੀ ਹੈ। ਭਾਈ ਗੁਰਦਾਸ ਸਾਹਿਬ ਗੂਝ ਗੱਲ ਸਮਝਾਉਂਦੇ ਨੇ, ਇਸੇ ਤਰ੍ਹਾਂ ਸੰਸਾਰ ਦੇ ਵਿੱਚ ਮਨੁੱਖਾ ਤਨ ਨੂੰ ਪਾ ਕੇ ਮਨੁੱਖ ਆਪਣੇ ਤਨ ਤੇ ਬੜੇ ਸੁੰਦਰ ਲਿਬਾਸ ਪਹਿਨੇ, ਬੜੇ ਸੁੰਦਰ ਗਹਿਣੇ ਪਹਿਨੇ, ਬੜਾ ਸੁੰਦਰ ਸ਼ਿੰਗਾਰ ਕਰੇ ਕਿ ਦੇਖੋ ਜੀ ਮੇਰੇ ਕੋਲ ਗੁਰਮੁਖਾਂ ਵਾਲਾ ਸ਼ਿੰਗਾਰ, ਜਿਵੇਂ ਉਹ ਮਾਲਕ ਤੋਂ ਬਿਨਾਂ ਬੀਬੀ ਨੇ ਸੁਹਾਗਣਾ ਵਾਲਾ ਲਿਬਾਸ ਸਾਰਾ ਪਹਿਨ ਲਿਆ।
ਪਰ ਮਾਲਕ ਨਾਲ ਬਣਦੀ ਕੋਈ ਨਹੀਂ। ਕਹਿਣ ਲੱਗੇ ਜੇ ਮਨੁੱਖ ਨੇ ਵੀ ਸਰੀਰ ਦੇ ਉੱਪਰ ਦਿਖਾਵੇ ਦੇ ਵਸਤਰ ਪਹਿਨ ਲਏ, ਦਿਖਾਵਾ ਹੀ ਰਹਿ ਗਿਆ, ਦਿਖਾਵੇ ਦਾ ਹੀ ਬਾਹਰੀ ਸ਼ਿੰਗਾਰ ਰਹਿ ਗਿਆ, ਮਾਲਕ ਦੇ ਨਾਲ ਬਣਦੀ ਕੋਈ ਨਹੀਂ, ਪਰਮਾਤਮਾ ਦੇ ਨਾਲ ਪਰਮਾਤਮਾ ਚੇਤੇ ਕਤਈ ਨਹੀਂ ਆਇਆ। ਭਾਈ ਗੁਰਦਾਸ ਸਾਹਿਬ ਕਹਿੰਦੇ ਅੰਦਰ ਗਿਆਨ ਪ੍ਰਗਟ ਨਹੀਂ ਹੋਵੇਗਾ, ਅੰਦਰ ਧਿਆਨ ਪ੍ਰਗਟ ਨਹੀਂ ਹੋਵੇਗਾ, ਅੰਦਰ ਦਇਆ ਸੰਤੋਖ ਪ੍ਰਗਟ ਨਹੀਂ ਹੋਵੇਗਾ, ਅੰਦਰ ਸੱਤ ਪੈਦਾ ਨਹੀਂ ਹੋਵੇਗਾ, ਅੰਦਰ ਇਹ ਪੈਦਾਇਸ਼ ਕਦਾਚਿਤ ਨਹੀਂ ਹੋਵੇਗੀ ਜੇ ਮਾਲਕ ਵਾਹਿਗੁਰੂ ਦੇ ਨਾਲ ਸੰਬੰਧ ਨਹੀਂ ਜੁੜਿਆ। ਜਿੰਨਾ ਚਿਰ ਵਾਹਿਗੁਰੂ ਨਾਲ ਨਹੀਂ ਜੁੜਿਆ, ਓਨਾ ਚਿਰ ਇਹ ਸ਼ੁਭ ਗੁਣ ਅੰਦਰ ਪ੍ਰਗਟ ਨਹੀਂ ਹੋਣਗੇ। ਔਲਾਦ ਨੁਮਾ। ਭਾਈ ਸਾਹਿਬ ਕਹਿੰਦੇ ਬਾਹਰ ਦਾ ਦਿਖਾਵਾ, ਬਾਹਰ ਦੇ ਸ਼ਿੰਗਾਰ ਕੀਤੇ ਹੋਏ ਨਿਸਫਲ ਚਲੇ ਜਾਣਗੇ। ਤੇਰਾ ਸੰਬੰਧ ਮਾਲਕ ਨਾਲ ਹੋਵੇ, ਕੱਪੜੇ ਭਾਵੇਂ ਬਾਹਰ ਦਾ ਸ਼ਿੰਗਾਰ ਜਿਹੜਾ ਘੱਟ ਹੋਵੇ, ਪ੍ਰੀਤ ਬਹੁਤੀ ਹੋਵੇ, ਕੰਮ ਪ੍ਰੀਤ ਨੇ ਕਰਨਾ ਹੈ, ਪ੍ਰੇਮ ਨੇ ਕਰਨਾ ਹੈ, ਸਨੇਹ ਨੇ ਕਰਨਾ ਹੈ। ਅਗਰ ਉਹ ਨਹੀਂ ਤੇ ਜਿੰਨੇ ਮਰਜ਼ੀ ਸੁੰਦਰ ਲਿਬਾਸ ਪਹਿਨ ਲੈ, ਇਹ ਵਿਕਾਰਾਂ ਨੂੰ ਦਾਵਤ ਤਾਂ ਦੇਣਗੇ, ਬਾਹਰ ਦੇ ਸ਼ਿੰਗਾਰ ਹੋਰ ਕੁਝ ਨਹੀਂ, ਮਾਲਕ ਦੇ ਨਾਲ ਤੇਰਾ ਸੰਬੰਧ ਨਹੀਂ ਜੋੜ ਸਕਣਗੇ। ਦਿਖਾਵਾ ਕੀਤਾ ਮਾਲਕ ਤੋਂ ਬਿਨਾਂ ਨਾ ਲੋਕ ਦੇ ਵਿੱਚ ਦਿਖਾਵਾ ਪ੍ਰਵਾਨ ਤੇ ਨਾ ਅੰਦਰੂਨੀ ਦੁਨੀਆ ਦੇ ਵਿੱਚ ਕੁਝ ਪ੍ਰਾਪਤੀ ਹੁੰਦੀ ਆ। ਇਹ ਤਾਂ ਹੀ ਹੋਣੀ ਹੈ ਗਿਆਨ ਦੀ, ਧਿਆਨ ਦੀ ਪ੍ਰਾਪਤੀ, ਅਗਰ ਤੇਰਾ ਸੰਬੰਧ ਵਾਹਿਗੁਰੂ ਨਾਲ ਜੁੜਿਆ ਹੈ, ਮਾਲਕ ਵਾਲਾ ਹੈ ਤਾਂ। ਭਾਈ ਸਾਹਿਬ ਦੂਜਾ ਪ੍ਰਮਾਨ ਦਿੰਦੇ, ਕਹਿੰਦੇ ਸਿੰਚੀਐ ਸਲਲ ਨਿਸ ਬਾਸੁਰ ਬਿਰਖ ਮੂਲ। ਭਾਈ ਗੁਰਦਾਸ ਸਾਹਿਬ ਕਹਿੰਦੇ ਬ੍ਰਿਛ ਨੂੰ ਪਾਣੀ ਦੇ ਨਾਲ ਸਿੰਚੀਏ, ਸਿੰਜਣਾ ਕਰੀਏ। ਸਲਲ ਮੈਨਾ ਪਾਣੀ, ਪਾਣੀ ਨੂੰ ਦੇ ਨਾਲ ਰਾਤ ਬਾ ਦਿਨੇ ਦਰਖਤ ਦੇ ਮੁੱਢ ਨੂੰ ਪਾਈਏ, ਬਹੁਤ ਪਾਈਏ, ਤੇ ਉਹਦੇ ਮੁੱਢ ਵਿੱਚ ਪਾਣੀ ਪੈਂਦਾ ਜਿਹੜਾ ਜੜ੍ਹਾਂ ਦੇ ਵਿੱਚ, ਉਹੀ ਉਹ ਖੁਰਾਕ ਬਣ ਕੇ ਉੱਪਰ ਨੂੰ ਹਰਿਆਵਲਤਾ ਦੇ ਸਹਿਤ ਉੱਠਦਾ ਹੈ। ਤੇ ਪਾਣੀ ਪਾ ਕੇ ਤੇ ਉਸ ਨੂੰ ਰਾਤ ਬਾ ਦਿਨੇ ਆਲੇ ਉਦਾਲੇ ਬੈਠ ਰਹੀਏ, ਪਾਣੀ ਪਾਈ ਚੱਲੀਏ ਕਿ ਭਾਈ ਹੁਣ ਇਹਦੇ ਫੁੱਲ ਨਿਕਲ ਆਉਣ, ਕੱਲ੍ਹ ਨੂੰ ਫੁੱਲ ਨਿਕਲ ਆਉਣਾ, ਅੱਜ ਫੁੱਲ ਨਿਕਲ ਆਉਣ, ਉਦੋਂ ਬਾਅਦ ਫਲ ਚੱਲੇਗਾ, ਫਲ ਪ੍ਰਾਪਤ ਹੋਵੇਗਾ। ਭਾਈ ਸਾਹਿਬ ਕਹਿੰਦੇ ਨਹੀਂ, ਜਿੰਨਾ ਮਰਜ਼ੀ ਪਾਣੀ ਪਾ, ਜਿੰਨਾ ਮਰਜ਼ੀ ਉਹਦੇ ਆਲੇ ਉਦਾਲੇ ਬੈਠਣਾ ਕਰ, ਉਡੀਕ ਕਰ। ਭਾਈ ਗੁਰਦਾਸ ਸਾਹਿਬ ਕਹਿੰਦੇ, ਫੁੱਲ ਨਾ ਬਸੰਤ ਬਿਨ ਤਾਸ ਪ੍ਰਗਟਾਈ ਹੈ। ਜਿੰਨਾ ਚਿਰ ਬਸੰਤ ਬਹਾਰ ਨਹੀਂ ਆਉਂਦੀ, ਓਨਾ ਚਿਰ ਫਲੀਭੂਤ ਨਹੀਂ ਹੋਵੇਗਾ ਉਹ ਦਰਖਤ, ਉਹਨੂੰ ਫੁੱਲ ਨਹੀਂ ਉਤਪੰਨ ਹੋਣਗੇ, ਫੁੱਲਾਂ ਤੋਂ ਉਪਰੰਤ ਫਲ ਨਹੀਂ ਲੱਗੇਗਾ ਜਿੰਨਾ ਚਿਰ ਉਹ ਸਮਾਂ ਨਾ ਆਇਆ। ਤੂੰ ਆਪਣੇ ਯਤਨ ਜਿੰਨੇ ਮਰਜ਼ੀ ਕਰੀ ਜਾ, ਜਿੰਨਾ ਚਿਰ ਪ੍ਰਭੂ ਦੇ ਮਿਲਾਪ ਦਾ ਸਮਾਂ ਨਾ ਆਇਆ, ਜੁੜੇਗਾ ਨਹੀਂ। ਉਹਨੂੰ ਪੁਕਾਰ, ਆਪਣਾ ਲਾਇਆ ਪਿਰਮ ਨਾ ਲੱਗਈ, ਜੇ ਲੋਚੈ ਸਭ ਕੋਏ, ਇਹੋ ਪਿਰਮ ਪਿਆਲਾ ਖਸਮ ਕਾ, ਜੈ ਭਾਵੈ ਤੈ ਦੇਹ। ਜਿਹੜਾ ਉਹਨੂੰ ਭਾ ਜਾਂਦਾ ਹੈ, ਆਪਣੀ ਸਿਆਣਪ ਨਾਲ ਨਹੀਂ, ਉਹਦੇ ਮੁਤੱਲਕ ਚੱਲ ਕੇ ਪ੍ਰਾਪਤ ਹੋਵੇਗਾ। ਬਸੰਤ ਰੁੱਤ ਤੋਂ ਪਹਿਲਾਂ ਫੁੱਲ ਦਿਖਾਈ ਨਹੀਂ ਦਿੰਦੇ, ਹਰਿਆਵਲਤਾ ਦਿਖਾਈ ਨਹੀਂ ਦਿੰਦੀ। ਜਿੰਨਾ ਮਰਜ਼ੀ ਜ਼ੋਰ ਲਾਏ ਜਾਈਏ, ਪੱਤਝੜ ਵਿੱਚ ਕਹੀਏ ਹੁਣ ਇੱਥੇ ਹਰਿਆਵਲਤਾ ਹੋਵੇ, ਨਹੀਂ ਹੋਵੇਗੀ, ਉਹਦਾ ਸਮਾਂ ਹੈ। ਪੱਤਝੜ ਵਿੱਚ ਕਹੀਏ ਹੁਣ ਹਰਿਆਵਲਤਾ, ਪਾਣੀ ਬਹੁਤ ਪਾਇਆ, ਖਾਦ ਬਹੁਤ ਪਾਈ, ਗੋਡੀ ਬਹੁਤ ਕੀਤੀ, ਨਾ ਫੁੱਲ ਹੈ ਨਾ ਕੋਈ ਫਲ ਲੱਗਾ। ਉਹਦਾ ਇੱਕ ਸਮਾਂ ਹੈ, ਇੱਕ ਸਮੇਂ ਤੇ ਫੁੱਲ ਲੱਗਣੇ, ਇੱਕ ਸਮਾਂ ਹੈ ਖੇਤੀ ਉਤਪੰਨ ਹੋਣ ਦਾ, ਇੱਕ ਸਮਾਂ ਹੈ ਔਰ ਉਹਨੂੰ ਫੁੱਲ ਲੱਗਣ ਦਾ, ਫਲ ਲੱਗਣ ਦਾ। ਇਸੇ ਤਰ੍ਹਾਂ ਪ੍ਰਮਾਤਮਾ ਨੂੰ ਮਿਲਣ ਦਾ ਵੀ ਸਮਾਂ ਹੈ ਤੇਰੇ ਕੋਲ। ਉਹ ਸਮੇਂ ਨੂੰ ਸਫਲਿਆਂ ਕਰ, ਤੇਰੇ ਜੀਵਨ ਨੂੰ ਫਲ ਲੱਗੇਗਾ, ਜੀਵਨ ਤੇਰਾ ਫਲੀਭੂਤ ਹੋ ਜਾਵੇਗਾ। ਉਹ ਸਮਾਂ ਜਿਹੜੇ ਤੇਰਾ ਸਵਾਸ ਚੱਲਦਾ ਹੈ ਨਾ, ਬਹੁਤਾ ਨਹੀਂ ਕਿ 25-30 ਸਾਲ ਹੈ, ਜਿਹੜਾ ਸਵਾਸ ਚੱਲ ਰਿਹਾ ਹੈ ਨਾ, ਇਹੀ ਸਾਡੇ ਕੋਲ ਸਮਾਂ ਆ। ਔਰ ਇਸ ਕਰਕੇ ਵਾਹਿਗੁਰੂ ਨੂੰ ਜਪ। ਮਹਾਰਾਜ ਕਹਿੰਦੇ ਆ ਕਿ ਇਹ ਜਿਹੜਾ ਸਮਾਂ ਸਵਾਸ ਤੈਨੂੰ ਪਤਾ ਨਹੀਂ ਆਉਣਾ ਹੈ ਕਿ ਨਹੀਂ, ਪਰਮਾਤਮਾ ਨੂੰ ਜਪਣ ਲੱਗਿਆਂ ਦੇਰੀ ਨਾ ਕਰ। ਹਰ ਜਪਦਿਆਂ ਖਿਨ ਢਿੱਲ ਨਾ ਕੀਚੈ ਮੇਰੀ ਜਿੰਦੜੀਏ, ਮਤ ਕੇ ਜਾਪੈ ਸਉ ਆਵੈ ਕਿ ਨਾ ਆਵੈ RAM। ਇਹ ਨਹੀਂ ਪਤਾ ਪਰਤ ਕੇ ਸਵਾਸ ਆਉਣਾ ਹੈ ਕਿ ਨਹੀਂ ਆਉਣਾ। ਔਰ ਸਮਾਂ ਜਿਹੜਾ ਹੈ ਉਹਨੂੰ ਇੰਨਾ ਲੰਮਾ ਨਾ ਸਮਝੀਏ, ਸਵਾਸ ਦਾ ਹੀ ਹੈ। ਜੇ ਦੂਜਾ ਆ ਗਿਆ ਤੇ ਅਗਲਾ ਸਮਾਂ ਹੈ, ਨਹੀਂ ਆਇਆ ਤੇ ਕੋਈ ਸਮਾਂ ਨਹੀਂ ਹੈ ਸਾਡੇ ਕੋਲ। ਸਮਾਂ ਇੰਨਾ ਕੁ ਹੈ, ਉਸ ਮਾਲਕ ਨੂੰ ਆਰਾਧ। ਤਾਂ ਹੀ ਮਹਾਰਾਜ ਕਹਿੰਦੇ, ਸਾਸ ਸਾਸ ਸਿਮਰੋ ਗੋਬਿੰਦ, ਮਨ ਅੰਤਰ ਕੀ ਉਤਰਹਿ ਚਿੰਦ, ਆਸ ਅਨਿਤ ਤਿਆਗੋ ਤਰੰਗ, ਸੰਤ ਜਨਾਂ ਕੀ ਧੂਰ ਮਨ ਮੰਗ। ਉਹ ਜੁੜੇ ਹੋਇਆਂ ਦੀ ਧੂੜੀ ਮੰਗ, ਉਹਦੇ ਨਾਲ ਜੁੜਨ ਦਾ ਯਤਨ ਕਰ।
ਜੀਵਨ ਪ੍ਰਫੁੱਲਤ ਹੋ ਜਾਵੇਗਾ, ਫਲੀਭੂਤ ਹੋ ਜਾਵੇਗਾ। ਜਦੋਂ ਜੁੜ ਜਾਵੇਂਗਾ ਪਰਮਾਤਮਾ ਨਾਲ, ਤੇਰੇ ਕੋਲੇ ਸਮਾਂ ਹੈ, ਤੈਨੂੰ ਸਮਾਂ ਮਿਲਿਆ ਹੀ ਪਰਮਾਤਮਾ ਨੂੰ ਪਾਉਣ ਵਾਸਤੇ ਆ, ਜੁੜਨ ਵਾਸਤੇ ਆਪਣੇ ਅੰਦਰ। ਔਰ ਜਿਹੜਾ ਨਾਮ ਬੀਜ, ਉਹਨੇ ਬ੍ਰਿਛ ਬਣਨਾ ਹੈ, ਬੀਜ ਬੋਇਆ ਹੈ, ਉਹਨੇ ਬ੍ਰਿਛ ਬਣਨਾ ਹੈ, ਉਗਵਣਾ ਹੈ, ਪ੍ਰਗਟ ਹੋਣਾ ਹੈ, ਫਲੀਭੂਤ ਹੋਣਾ ਹੈ। ਐਨ ਟਿਕਾਓ ਦੇ ਨਾਲ ਜਪ ਤੇ ਫੇਰ ਹੋਵੇਗਾ ਕੁਝ। ਕਹਿੰਦੇ ਨਹੀਂ ਤਾਂ ਜਿੰਨਾ ਮਰਜ਼ੀ ਯਤਨ ਆਪਣੇ ਵੱਲੋਂ ਕਰ, ਆਪਣੀ ਸਿਆਣਪ ਨਾ ਕਰ, ਬਸੰਤ ਤੋਂ ਪਹਿਲਾਂ ਫੁੱਲ ਨਹੀਂ ਆਉਂਦੇ, ਫੁੱਲਾਂ ਤੋਂ ਬਗੈਰ ਫਲ ਨਹੀਂ ਲੱਗਦੇ। ਬਸੰਤ ਬਹਾਰ ਆਵੇ ਤੇਰੇ ਜੀਵਨ ਵਿੱਚ, ਖੇੜੇ ਦੀ ਰੁੱਤ ਆਵੇ ਤੇਰੇ ਜੀਵਨ ਵਿੱਚ। ਭਾਈ ਸਾਹਿਬ ਕਹਿੰਦੇ ਨੇ, ਸਾਵਨ ਸਮੇਂ ਕਿਸਾਨ ਖੇਤ ਜੋਤ ਬੀਜ ਬੋਵੈ। ਭਾਈ ਸਾਹਿਬ ਕਹਿੰਦੇ ਸਾਵਣ ਦਾ ਮਹੀਨਾ ਆ ਗਿਆ ਤੇ ਸਾਵਣ ਦੇ ਮਹੀਨੇ ਅੰਦਰ ਪਹਿਲਾਂ ਖੇਤੀਆਂ ਜ਼ਿਆਦਾਤਰ ਤੇ ਮੀਂਹ ਦੇ ਨਿਰਭਰ ਸਨ। ਮੀਂਹ ਪੈਣਾ ਤੇ ਖੇਤੀਆਂ ਉਪਜਣੀਆਂ। ਪਤਾ ਲੱਗਣਾ ਬਈ ਸਾਉਣ ਦੇ ਮਹੀਨੇ ਵਿੱਚ ਵਰਖਾ ਏ, ਵਰਖਾ ਦਾ ਮਹੀਨੇ ਨੇ ਸਾਉਣ ਭਾਦੋਂ। ਸਾਵਣ ਦੇ ਮਹੀਨੇ ਵਿੱਚ ਬਲਦਾਂ ਨੂੰ ਜੋ ਕੇ ਵਾਹੀ ਕਰਨ ਲੱਗ ਪਿਆ, ਵਾਹ ਵਾਹ ਕੇ, ਵਾਹ ਵਾਹ ਕੇ ਜ਼ਮੀਨ ਨੂੰ ਬੀਜ ਬੋ ਦਿੱਤਾ। ਭਾਈ ਗੁਰਦਾਸ ਸਾਹਿਬ ਕਹਿੰਦੇ ਜਿੰਨਾ ਮਰਜ਼ੀ ਵਾਹੀ ਜਾਵੇ, ਜਿੰਨਾ ਮਰਜ਼ੀ ਬੀਜ ਬੋਈ ਜਾਵੇ, ਔਰ ਜਿੰਨਾ ਚਿਰ ਵਰਖਾ ਨਹੀਂ ਹੁੰਦੀ ਤੇ ਓਨਾ ਚਿਰ ਉਹਦੀ ਉਘਾਲੀ ਹੋਈ ਮੁਸ਼ੱਕਤ, ਪਾਇਆ ਹੋਇਆ ਬੀਜ ਸਫਲਤਾ ਦੇ ਸਹਿਤ ਨਹੀਂ ਹੋਵੇਗਾ, ਜਿੰਨਾ ਚਿਰ ਉਹਦੀ ਵਰਖਾ ਨਹੀਂ ਹੁੰਦੀ। ਮਹਾਰਾਜ ਕਹਿੰਦੇ ਨੇ ਬਈ ਇਸੇ ਤਰ੍ਹਾਂ ਮਨੁੱਖ ਉਦਮਸ਼ੀਲ ਹੈ, ਉਪਰਾਲਾ ਕਰਦਾ ਹੈ, ਜਦੋਂ ਉਹਦੀ ਕਿਰਪਾ ਦਾ ਜਲ ਹੋਇਆ ਨਾ, ਵਰਖਾ ਹੋਈ, ਤੇ ਉਸ ਵੇਲੇ ਜੀਵਨ ਹਰਿਆ ਭਰਿਆ ਹੋ ਜਾਣਾ ਹੈ। ਤੇਰੀ ਜਨਮਾਂ ਜਨਮਾਂਤਰਾਂ ਦੀ ਪਿਆਸ ਜਿਹੜੀ ਏ ਉਹ ਮਿਟ ਜਾਣੀ ਏ। ਜਦੋਂ ਉਹਨੇ ਕਿਰਪਾ ਕੀਤੀ, ਕਿਰਪਾ ਜਲ ਦੇਹੁ ਨਾਨਕ ਸਾਰੰਗ ਕੋ ਹੋਏ ਜਾਤੇ ਤੇਰੇ ਨਾਇ ਵਾਸਾ। ਉਹਦੀ ਕਿਰਪਾ ਦਾ ਜਲ ਮਿਲ ਜਾਏ, ਬਲ ਤੋ ਜਲ ਤੋ ਤਉ ਕਿਆ, ਵਰਖਾ ਬਿਨਾ ਧਰਤੀ ਸੜਦੀ, ਬੀਜ ਨੂੰ ਮਚਾ ਦਿੰਦੀ, ਕਦਮਾਂ ਨੂੰ ਮਚਾ ਦਿੰਦੀ, ਸੋਕੇ ਦੇ ਨਾਲ ਫਸਲ ਮੱਚਦੀ ਸੜਦੀ ਜਾ ਰਹੀ।
ਬਲਦੀ ਏ ਅੱਗ, ਗਰਮੈਸ਼ ਵੱਧ ਗਈ ਏ, ਬਲਤੋ ਜਲਤੋ ਤਉ ਕੀਆ, ਗੁਰ ਚੰਦਨ ਸੀਤ ਲਾਇਓ। ਕਹਿੰਦੇ ਮੱਚਦੀ ਸੀ ਅੰਦਰ ਅੱਗ ਤੇ ਉਹਨੂੰ ਬੁਝਾਉਣ ਵਾਸਤੇ ਵਾਹਿਗੁਰੂ ਦੇ ਨਾਮ ਦਾ ਜਲ ਛਿੜਕਣਾ ਕੀਤਾ, ਜਪਣਾ ਕੀਤਾ, ਅੰਦਰ ਟਿਕਾਉਣਾ ਕੀਤਾ। ਉਹ ਜਦੋਂ ਅੰਦਰ ਟਿਕਿਆ, ਅੰਦਰ ਵਸਿਆ, ਤੇ ਉਸ ਵਕਤ ਹਿਰਦਾ ਠੰਡਾ ਠਾਰ ਹੋ ਗਿਆ। ਤਪਦਾ ਹਿਰਦਾ ਠੰਡਾ ਠਾਰ ਹੋ ਗਿਆ। ਭਾਈ ਸਾਹਿਬ ਕਹਿੰਦੇ ਨੇ, ਸਾਵਨ ਸਮੇਂ, ਸਾਵਣ ਦੇ ਮਹੀਨੇ ਸਮੇਂ ਕਿਸਾਨ ਖੇਤ ਜੋਤ ਬੀਜ ਬੋਵੈ, ਬੀਜ ਬੀਜਦਾ ਵਾਹੀ ਕਰਕੇ। ਬਰਖਾ ਬਿਹੂਨ ਕਤ ਨਾਦ ਨਿਪਜਾਈਏ, ਵਰਖਾ ਹੋਈ ਨਹੀਂ ਔਰ ਵਰਖਾ ਪਈ ਨਹੀਂ ਤੇ ਇੱਕ ਦਾਣਾ ਨਹੀਂ ਉਗਵਦਾ, ਇੱਕ ਦਾਣਾ। ਤੇ ਜਿਹੜੇ ਉਗਵੇ ਵੀ ਹੁੰਦੇ ਆ ਨਾ, ਉਹ ਵੀ ਔੜ ਦੇ ਨਾਲ ਸੜ ਜਾਂਦੇ ਨੇ। ਇਸ ਕਰਕੇ ਜਪ, ਜੁੜ, ਤੁਰ ਉਹਦੇ ਮਾਰਗ ਤੇ, ਪਰ ਕਿਰਪਾ ਉਹਦੀ ਮੰਗ। ਤੇਰੀ ਕਿਰਪਾ ਤੋਂ ਬਗੈਰ ਤੁਰਿਆ ਨਹੀਂ ਜਾਣਾ, ਤੇਰੀ ਕਿਰਪਾ ਤੋਂ ਬਗੈਰ ਜਪਿਆ ਨਹੀਂ ਜਾਣਾ, ਤੇਰੀ ਕਿਰਪਾ ਤੋਂ ਬਗੈਰ ਮਨ ਦਾ ਟਿਕਾਊ ਨਹੀਂ ਹੋਣਾ। ਆਪਣੀ ਕਿਰਪਾ ਕਰ। ਔਰ ਉਹਦੀ ਕਿਰਪਾ ਦੇ ਨਾਲ ਹੀ ਮਨ ਵਸ ਵਿੱਚ ਆਉਣਾ ਆ, ਉਹਦੀ ਕਿਰਪਾ ਦੇ ਨਾਲ ਹੀ ਹਿਰਦੇ ਅੰਦਰ ਨਾਮ ਪ੍ਰਗਟ ਹੋਣਾ ਹੈ, ਹਿਰਦੇ ਦੇ ਵਿੱਚ ਨਾਮ ਜਲ ਆਉਣਾ ਹੈ। ਉਹਦੀ ਕਿਰਪਾ ਤੋਂ ਬਗੈਰ ਕੁਝ ਵੀ ਅੰਦਰ ਪ੍ਰਗਟ ਨਹੀਂ ਹੋਣਾ, ਕੁਝ ਪੈਦਾਇਸ਼ ਨਹੀਂ ਹੋਣੀ। ਭਾਈ ਸਾਹਿਬ ਚੌਥਾ ਪ੍ਰਮਾਣ ਦਿੰਦੇ, ਅਨਕ ਪ੍ਰਕਾਰ ਭੇਖ ਧਾਰ ਪ੍ਰਾਨੀ ਭ੍ਰਮੈ ਭੂਮ। ਜਿਸ ਤਰ੍ਹਾਂ ਭਾਈ ਸਾਹਿਬ ਕਹਿੰਦੇ ਮਾਲਕ ਦੇ ਮਿਲਾਪ ਤੋਂ ਬਗੈਰ ਔਲਾਦ ਨਹੀਂ, ਔਰ ਬਸੰਤ ਰੁੱਤ ਤੋਂ ਬਗੈਰ ਫੁੱਲ ਫਲ ਨਹੀਂ। ਜਿੰਨਾ ਮਰਜ਼ੀ ਯਤਨ ਲਾਈਏ, ਪਤਝੜ 'ਚ ਕਿੱਥੇ ਕੁਝ ਹੋਵੇਗਾ। ਕਹਿੰਦੇ ਬਈ ਵਰਖਾ ਹੋਣ ਤੋਂ ਬਗੈਰ ਜਿਹੜਾ ਹੈ ਕੋਈ ਵੀ ਹਰਿਆਵਲਤਾ ਨਹੀਂ, ਇੱਕ ਪੱਤਾ ਨਹੀਂ ਉਪਜਦਾ। ਇਸੇ ਤਰ੍ਹਾਂ ਭਾਈ ਗੁਰਦਾਸ ਸਾਹਿਬ ਕਹਿੰਦੇ ਅਨੇਕ ਪ੍ਰਕਾਰ, ਅਨੇਕ ਤਰ੍ਹਾਂ ਦੇ ਯਤਨ ਕਰਦਿਆਂ ਹੋਇਆਂ ਔਰ ਭੇਖ ਧਾਰ ਪ੍ਰਾਨੀ ਭੂਮੈ, ਭੂਮ ਦੇ ਉੱਪਰ, ਧਰਤੀ ਦੇ ਉੱਪਰ ਭ੍ਰਮੈ, ਭਟਕਦੇ ਫਿਰਦੇ ਨੇ। ਤਰ੍ਹਾਂ ਤਰ੍ਹਾਂ ਦੇ ਆਪਣੀ ਸਿਆਣਪ ਨਾਲ, ਤਰ੍ਹਾਂ ਤਰ੍ਹਾਂ ਦੇ ਲਿਬਾਸ, ਤਰ੍ਹਾਂ ਤਰ੍ਹਾਂ ਦੇ ਖਿਆਲਾਤ, ਤਰ੍ਹਾਂ ਤਰ੍ਹਾਂ ਦੇ ਵਿਚਾਰ ਲੈ ਕੇ ਸੰਸਾਰ ਦੇ ਵਿੱਚ ਭਟਕਦੇ ਫਿਰਦੇ ਨੇ, ਕਿਉਂਕਿ ਪ੍ਰਭੂ ਦਾ ਵਿਚਾਰ ਨਹੀਂ ਲਿਆ, ਪ੍ਰਭੂ ਨਾਲ ਨਹੀਂ ਜੁੜਨਾ ਕੀਤਾ। ਕੋਈ ਕਿਸੇ ਫਿਰਕੇ ਨਾਲ ਜੁੜ ਗਿਆ ਹੈ, ਕੋਈ ਕਿਸੇ ਵਸਤਰ ਨਾਲ ਜੁੜ ਗਿਆ ਹੈ, ਕੋਈ ਲਿਬਾਸ ਨਾਲ ਜੁੜ ਗਿਆ ਹੈ, ਕੋਈ ਕਿਸੇ ਦੇਸ਼ ਨਾਲ ਜੁੜ ਗਿਆ ਹੈ। ਜਿਹੜੇ ਪਰਮਾਤਮਾ ਨਾਲ ਜੁੜਨਾ ਸੀ ਨਾ, ਅੰਦਰੋਂ ਉਹਦੇ ਨਾਲ ਨਹੀਂ ਜੁੜੇ। ਮਨ ਵਿੱਚ ਵੀ ਇਹ ਮੇਰਾ ਫਿਰ।